ਹਾਂਜੀ ਬਾਈ, ਕਿੱਥੇ ਗਈਆਂ ਅੱਜ?
ਸਕੂਲੇ।
ਕੀ ਸੀ ਉੱਥੇ ਫੰਕਸ਼ਨ?
ਉੱਥੇ ਦੀਵਾਲੀ ਦਾ ਫੰਕਸ਼ਨ ਸੀ।
ਹੈ?
ਡਾਂਸ ਕਰਕੇ ਤਾਂ ਵਿਖਾਓ, ਕਿਹੜਾ ਕੀਤਾ ਮਾੜਾ ਜਿਹਾ। ਹਾਂਜੀ ਵੀਰੇ। ਲਾ ਕੇ ਵਿਖਾਈ, ਕਰਾਈ।
ਮਾੜਾ ਡਾਂਸ ਹੋ ਜੇ ਫਿਰ।
ਮਾੜਾ ਜਿਹਾ।
ਹਾਂਜੀ। ਉਹਦੇ ਘਰੇ ਵੀ ਸੇਮ ਗਿਫਟ ਗਿਆ ਚਲਾ ਹੋਣਾ ਵਾ ਤੇ ਸਾਡੇ ਘਰੇ ਵੀ ਆ ਗਿਆ। ਅਸੀਂ ਖੋਲ ਕੇ ਵੇਖਣ ਲੱਗੇ ਆ ਗਿੱਲ ਫੀਡ ਵੱਲੋਂ ਕੀ ਸਾਨੂੰ ਮਿਲਿਆ ਵਾ, ਕਿਉਂਕਿ ਇਹ ਦੀਵਾਲੀ ਗਿਫਟ ਆਉਂਦੇ ਆ, ਇੰਨੇ ਕੁ ਨਾਲ ਹੀ ਚਾਅ ਨਾਲ ਜੁੜੇ ਫਿਰਦੇ ਅਸੀਂ ਤਾਂ ਇੱਕ ਦੂਜੇ ਨਾਲ ਗਿਫਟ ਪਿੱਛੇ ਹੀ। ਲਓ।
ਓ ਵਾਓ, ਵਧੀਆ ਟਿਫਨ।
ਬਹੁਤ ਅੱਛੇ ਵਾਲਾ।
ਚਾਰਜ ਵਾਲਾ ਟਿਫਨ ਆ।
ਬਿਜਲੀ ਵਾਲਾ ਟਿਫਨ ਆ ਇਹ। ਕਿਹਨੂੰ? ਜੁਵੀ ਨੂੰ ਦੇ ਦਿਆ ਕਰਾਂਗੇ।
ਜੁਵੀ ਨੇ ਕੀ ਕਰਨਾ ਚਾਰਜ?
ਉਵੇਂ ਆ ਵੀ ਚੱਲ।
ਆਫਿਸ ਵਾਸਤੇ ਆ।
Office. Wow, nice.
ਓ ਵਾਓ।
ਵਾਓ, ਦੂਜਾ ਕੀ ਆ? ਕਿਹਨੂੰ ਦੇ ਦਈਏ?
ਹਾਂ, ਦੋ ਵਿੱਚ।
ਤੈਨੂੰ ਕੋ ਦੇ ਦੋ, ਤੈਨੂੰ ਕੋ ਦੇ ਦੋ।
ਮੋਟਕੋ।
ਤੂੰ ਇੱਥੇ ਨਾਸਾਂ 'ਚ ਗ੍ਰਿਪ ਲਾ ਕੇ ਚਾਰਜ ਕਰਿਆ ਕਰੇਂਗੀ।
ਤੇ ਇੱਕ
ਮੱਠੀ ਆਈ।
ਖੋਲੋ ਜੀ, ਖੋਲੋ, ਖੋਲੋ, ਖੋਲੋ। ਆਓ ਜਾ, ਆਓ ਬੱਲੇ।
Dry fruit.
ਆਹ ਡਰਾਈ ਫਰੂਟ ਵਾਲੀ ਪਿੰਨੀ।
Dry fruit.
ਹਾਂ।
Dry fruit. ਇਹ ਹੈਗਾ।
ਨਵੀਂ ਕੋਠੀ ਲੱਗੂ ਹੈ। ਵਾਹਿਗੁਰੂ।
ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਮੈਂ ਤਾਂ ਸਿਰ ਵੀ ਨਹੀਂ ਢੱਕਿਆ। ਚਲੋ।
ਅਕਸਰ ਮੈਸੇਜ ਹੁੰਦੇ, ਕਿੱਥੋਂ ਫੀਡ ਬਣਦੀ? ਇੱਥੋਂ ਆਪਣੀ ਬਣਦੀ ਫੀਡ।
ਆ ਰੋਕੀ ਪਈ ਆ, ਇਹਦਾ ਨਾ ਵੈਰ ਆ ਤੇਰਾ ਜੀਪ ਦਾ।
ਮੇਰੀ ਗੱਲ ਸੁਣ, ਬੇਰੀ ਕੋ ਮੈਂ ਮੋਟੇ ਨੂੰ ਕਹਿਦਾ, ਮੈਂ ਮੋਟੇ ਝਟਕੇ ਲੈਂਦੀ ਆ, ਰੋਕ ਲਈਏ। ਨਹੀਂ ਨਹੀਂ, ਹੁਣ ਨੂੰ ਹਵਾ ਲੈ ਕੇ ਜਾਣੀ ਹੁੰਦੀ ਤੇ ਰੁਕ ਜਾਣੀ।
ਕਈ ਬੰਦਿਆਂ ਦੇ ਨਾ ਗ੍ਰਹਿ ਹੀ ਮਾੜੇ ਹੁੰਦੇ ਗੱਗੂ।
ਜੀਪ ਨੂੰ ਲੈ ਜਦੋਂ ਲਿਜਾ ਲਈ ਉਦੋਂ ਇਹ ਬੰਦ ਤੇਰੇ ਕੋਲੋਂ, ਅਸੀਂ ਇੰਨੀ ਲਗਾਏ ਦੂਰ ਨਾ।
ਨਹੀਂ ਚੰਗਾ ਭੈਣ।
ਕੱਲ ਨੇ ਸਾਡੇ ਮੇਰੇ 4 ਘੰਟੇ ਮਰਾ ਦੇ ਨਾਲ ਗਏ। 5 ਵਜੇ ਤੇ ਬੈਠੇ।
ਮੁੱਕ ਗਿਆ ਤੇਲ ਗੱਡੀ ਚੋਂ ਯਾਰ।
ਉਹਨਾਂ ਨੂੰ ਕਰੀ ਜਾਵੇ ਝੜ ਪੁੱਛ ਪੁੱਛ ਲਿਆ ਘਰੇ ਬਈ ਕਿੰਨਾ ਕੁ ਟਾਈਮ ਲੱਗੂ। ਇਹ ਸਿਆਣਾ ਬੰਦਾ, ਮੈਂ ਇਹਨੂੰ ਕਿਹਾ, ਮੈਂ ਕਿਹਾ ਬੇਰੀ ਕੋਲ ਤੇਲ ਮੈਂ ਕਿਹਾ ਬੇਰੀ ਕੋਲੇ ਦੂਜਾ ਤੇਲ ਮੁੱਕ ਗਿਆ ਇਹਨੂੰ।
ਉਹ ਲਾ ਕੇ ਲਿਆ ਲਾਈਟ ਜੀ ਏ।
ਮੈਂ ਕਿਹਾ ਨਹੀਂ ਨਹੀਂ, ਹੁਣ ਨੂੰ ਹਵਾ ਲੈਣੀ ਹੁੰਦੀ ਲੈ ਜਾਣੀ ਸੀ, ਝਟਕੇ ਹੀ ਮਾਰਦੀ ਆ।
ਲਾਈਟ ਦਾ ਲਾ ਕੇ ਲਿਆ ਸਾਡੀ।
ਲਿਆ, ਲਿਆ ਇਹ ਆਪਣੀ।
ਝਾੜ ਝੂੜ ਕਿਵੇਂ ਯਾਰ ਕੀ?
ਮੰਦੇ ਹੀ ਆ।
ਮੰਦੇ ਆ ਬਈ ਯਾਰ ਕੀ ਜੈਨੂਅਨ ਗੱਲ ਦੱਸਤੀ ਰਾਜੇ ਨੇ। ਮੇਰਾ ਕੱਦ ਵੇਖ ਲਓ ਹੈਗਾ ਵਾ 6'10 ਦੇ ਨੇੜੇ। ਤੇਰਾ ਕਿੰਨਾ ਸਾਲਿਆ?
6'3।
ਉਹ 6 ਨਹੀਂ, 5'10 ਆ ਮੇਰਾ। 6'3 ਨਾ।
6'3।
ਪੱਗ ਦੇ ਨਾਲ ਤਾਂ 6'6 ਹੋ ਗਿਆ।
ਹੋ ਗਿਆ, ਹੋ ਗਿਆ, ਕੋਈ ਸ਼ੱਕ ਨਹੀਂ।
ਓਏ ਓਏ, ਆ ਫੋਨ ਵਿਖਾਈ ਕਿਹੜਾ ਵਾ?
S25।
Apple phone ਚ ਜਾ ਯਾਰ, ਪਰਾਡਾ ਦੀ ਸ਼ਰਟ ਪਾਈ ਆ। ਤੇਰੇ 25 ਕਿੱਲਿਆਂ ਦਾ ਕੀ ਫਾਇਦਾ ਸਾਨੂੰ ਜੇ ਤੂੰ ਐਡੀ ਮਹਿੰਗੀ ਸ਼ਰਟ ਹੀ ਨਹੀਂ ਪਾਉਣੀ ਤੇ। ਪਰ ਐਰਕੀ ਕਿ ਡਾਊਨ ਆ ਨਾ ਕੰਮ। ਆਈਫੋਨ ਦੀ ਕਮਾਈ ਤਾਂ ਨਿਕਲ ਗਈ। ਫੂਸ ਹੀ ਨਿਕਲ ਗਿਆ ਆਈਫੋਨ ਦਾ ਤਾਂ।
ਸਹੁਰਿਆਂ ਦੇ ਵੀ ਆ ਕੇ ਵੱਖਰਾ ਹੀ ਸਵਾਦ ਆ ਕਿ ਨਹੀਂ? ਕਿਉਂ ਬੈੱਡ ਤੇ ਲੰਮੇ ਪਿਆ ਨੂੰ ਜੂਸ ਆਉਂਦਾ। ਹੋਰ ਮੰਮੀ ਕਿਵੇਂ ਹੋ ਹੁਣ ਸਿਹਤਾਂ?
ਸਾਰੇ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ? ਹੁਣ ਤਾਂ ਤਗੜੀ ਹੋ ਗਈ, ਹੁਣ ਤਾਂ ਭੱਜੀ ਫਿਰਦੀ ਘਰੇ ਤਾਂ।
ਆਂਦਾ ਮੰਮੀ ਮੈਨੂੰ ਰੋਟੀਆਂ ਲਾ ਕੇ ਖਵਾਈਆਂ।
ਹੈ ਨਹੀਂ, ਠੀਕ ਆ, ਹੁਣ ਤਾਂ ਸਿਹਤ ਦਾ ਬਹੁਤ ਫਰਕ ਪੈ ਗਿਆ ਮੰਮੀ ਹੋਣਾ ਦਾ ਤਾਂ। ਨਹੀਂ, ਰਾਜੀ ਖੁਸ਼ੀ ਰੱਖੇ ਸਾਰੀ ਉਮਰ ਤੁਹਾਨੂੰ ਮਾਲਕ।
ਆ ਟੱਟੀ ਕਰਨ ਚੱਲਾ, ਬੋਤਲ ਸੱਟ ਗਿਆ ਈ, ਬੋਤਲ ਸੱਟ ਗਿਆ ਈ। ਓਏ ਕਰਿਆ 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 ਸਾਲਿਆ, ਉਹਨਾਂ ਦੀ ਮੋਟਰਾਂ ਤੇ ਤੂੰ ਗੰਦ ਪਾਇਆ। ਇਹ ਆਓ ਆਓ ਪਿੰਡ ਜੀ ਹੋਈ ਜਾਂਦਾ ਰਹਿਣਾ।
ਕਦੇ ਕਰਦ ਤੇ ਕਦੇ ਕੱਪ ਤੇ ਕਦੇ ਕੁਝ ਕਦੇ ਕੁਝ ਹੈ। ਲੈ ਲੈ।
ਦੋਵੇਂ ਦੋਵੇਂ ਆਵੇਗੀ।
ਦੱਸ, ਉਹ ਵੀ ਕਰਦ ਫੜੀ ਫਿਰਦੀ ਭਰਾਵਾ ਹੱਥ 'ਚ। ਉਹ ਅੱਡ ਸ਼ਾਰਪ ਬੁਆਏ ਬਣੀ ਫਿਰਦੀ। ਲੈ ਦੱਸ, ਇਹ ਨਹੀਂ ਹਟਦੀ ਕਿਤੇ, ਤੇਰਾ ਭਲਾ ਜੀ। ਬੀਬੀ ਰੋਕੋ ਇਹਨੂੰ।
ਸੌ ਲੱਗੇ ਆਇਆ।
ਸਾਡਾ ਨਵਾਂ ਘਰ ਬਣਦਾ ਪਿਆ, ਉਹ ਸਾਡਾ ਆਹ ਵੇਖ ਲਓ ਤੁਸੀਂ, ਆਪਣੇ ਘਰ ਦੇ ਨਾਲ ਹੀ ਬਣਦਾ ਪਿਆ। ਇਹ ਵੇਖੋ, ਇੱਧਰ ਆਪਾਂ ਹਵੇਲੀ 'ਚ ਬੈਠੇ ਆ, ਇੱਧਰ ਇਹ ਵਾਲੀ।
ਨਹੀਂ,
ਮਿਸਤਰੀ ਸਾਹਿਬ ਆਉਣੀ ਲੱਗੇ ਹੋਏ ਆ ਇੱਥੇ ਸਾਰੇ। ਇੱਥੇ ਤੁਹਾਨੂੰ ਦੇਖ ਹੀ ਜਾਣੇ। ਉਹ ਵੇਖੋ ਟਿੰਡ ਕੱਢੀ ਇੱਕ ਬੰਦਾ ਫਿਰਦਾ ਹੋਵੇ। ਇਹ ਕਹਿੰਦੀ ਇਹ ਨਹੀਂ ਖੜਦੀ ਖੁੜਦੀ, ਦੱਸ ਇਹਨਾਂ ਨੂੰ।
ਕੱਲ 1800 ਚ ਲਵਾ ਕੱਲ ਇਹਦਾ 1800 ਚ ਲਵਾਦਾ।
ਇਹ ਨੀ ਖੜਦੀ ਹੈ।
ਆ ਚੱਲ ਚੱਲ, ਟਾਈਮ ਨਾਲ ਉੱਤਰ ਜਾ, ਤੇਰੇ ਨਾਲ ਬਹੁਤ ਵੈਰ ਐ ਇਹਦਾ। ਸੈਲਫ ਮਾਰ ਕੇ ਵਿਖਾ, ਹੋਈ ਕਿ ਨਹੀਂ ਸਹੀ? ਸਾਨੂੰ ਤਾਂ ਸ਼ਾਹ ਕੋੜੀ ਮਹਿੰਗਾ ਪੈ ਗਿਆ 2000। Very good, very good.
ਵਿੱਚ ਕਰਤਾ ਵਾ ਤੂੰ।
ਸਾਰਾ ਦਿਨ ਕੋਈ ਡੱਕਾ ਤੋੜਨਾ ਨਹੀਂ ਆਖਾ।
ਨਾ ਬਾਹਰ ਕੱਢ।
ਲੈ ਵੇਖਿਆ, ਸਿਆਣੀ ਕਿੰਨੀ ਬੰਦੀ, ਬੁਟੀਕ ਓਨਰ ਬਣੀ ਫਿਰਦੀ। ਚਲੋ ਜੀ, ਅੱਛਾ ਹੁਣ ਡਿਜ਼ਾਈਨ ਦਾ ਬਹਾਨਾ ਲਾਤਾ ਸਲੋ। ਲਓ ਜੀ ਲਓ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕੀ ਕਹਿਣਾ ਚਾਹੁੰਨੀ ਆ?
ਕੁਛ ਵੀ ਨਹੀਂ, ਆ ਵੇਖੋ ਟਾਈਮ ਲਾਤਾ ਅੱਜ ਇੰਨਾ ਜ਼ਿਆਦਾ।
ਤੇ ਟਾਈਮ ਤਾਂ ਫਿਰ ਇਹੋ ਜਿਹੀ ਚੀਜ਼ ਤੇ ਬਰੀਕੀ ਤੇ ਟਾਈਮ ਲੱਗਦਾ ਹੀ ਹੁੰਦਾ।
ਪਾਰਸਲ ਹੋ ਗਏ ਪੈਕ ਜੀ।
ਤੈਨੂੰ ਵੀ ਪਤਾ ਵਾ ਵੀ ਕਢਾਈ ਵਾਲੀ ਚੀਜ਼ ਤੇ ਟਾਈਮ ਲੱਗਦਾ ਹੀ ਲੱਗਦਾ ਵਾ। ਇਹ ਕੋਈ ਹੁਣ ਮਸ਼ੀਨਾਂ ਤਾਂ ਹੈ ਨਹੀਂ ਵੀ ਜਿਹੜੀਆਂ ਫਾਹ ਵੱਢ ਕਰੀ ਜਾਣਗੀਆਂ।
ਮੰਮੀ ਐ ਲਾਇਆ ਮਸ਼ੀਨਾਂ ਤੇ।
ਮਸ਼ੀਨਾਂ ਤੇ ਹੀ ਲਾਇਆ ਵਾ।
ਤੇ ਵੈਸੇ ਉਹਨੇ ਆਪਦੀ ਸਪੀਡ ਨਾਲ ਹੀ ਚੱਲਣਾ, ਇਹ ਕੋਈ ਪੱਠੇ ਕੁਤਰਨ ਵਾਲੀ ਮਸ਼ੀਨ ਨਹੀਂ ਗੀ, ਫਟ ਫਟ ਟੋਕਾ ਵੱਜੀ ਜਾਊਗਾ ਤੇ ਚੱਲ ਉੱਥੇ ਰੁੱਗ ਲਾਤਾ ਤੇ ਕੁਤਰ ਗਿਆ ਬਸ।
ਮੋਟੇ ਜੱਜ ਗਿਆ ਪੂਰਾ, ਕਹਿੰਦੇ ਮੋਟਾ ਧੱਕੇ ਨਾਲ ਹੀ ਗੱਗੂ ਪਵਾ ਗਿਆ ਆਹ ਰੰਗ।
ਜਾਂਦੇ ਨੂੰ ਮੰਮੀ ਹੁਣਾਂ ਨੇ ਪਛਾਣਿਆ ਨਹੀਂ ਮੈਨੂੰ।
ਮੈਡਮ ਜੀ, ਤੁਸੀਂ ਦੱਸੋ ਕਿਵੇਂ ਲੱਗ ਰਿਹਾ ਸਾਡਾ ਮੋਟਾ? ਬਹੁਤ ਸੋਹਣੇ ਲੱਗ ਰਹੇ। ਬਹੁਤ ਸੋਹਣੇ, ਵਾਹ ਮੋਟੇ। ਜਦੋਂ ਮੇਰੇ ਜਵਾਕ ਹੋ ਗਏ, ਮੈਂ ਆਹ ਟਿਫਨ 'ਚ ਰੋਟੀ ਭੇਜਿਆ ਕਰਨੀ ਉਹਨਾਂ ਦੀ, ਠੀਕ ਆ? ਤੇ ਮੇਰੇ ਬੱਚੇ ਹੋ ਗਏ।
ਠੀਕ ਆ ਭਾਜੀ, ਬਹੁਤ ਜ਼ਿਆਦਾ ਸੋਹਣਾ।
ਉਹ।
ਕੀ ਉਹ ਢਿੱਡ ਫਸ ਗਿਆ ਈ। ਓ
15 ਦਿਨਾਂ ਚੋਂ ਆਉਣ ਹੀ ਨਹੀਂ ਦਈ, ਨਵੀਂ ਸ਼ਰਟ ਲੈ ਕੇ ਆਪਾਂ ਹੀ ਲਿਆਂਦੀ।
ਉਹ ਦੱਸਣ ਕੋ ਤੇ ਨਵੀਂ ਲਈ ਤੂੰ ਹੈ। ਓ ਈ ਓ ਈ, ਹੁਣ ਐਲ ਸਾਈਜ਼ ਲੈ ਕੇ ਗਿਆ।
ਤੁਸੀਂ ਜਾਂਦੇ ਹੀ ਨਹੀਂ।
L size, L size, L size. ਕਾਕੇ ਕਿਹੜਾ ਸਾਈਜ਼ ਲੱਗ ਗਿਆ? ਓ ਐਲ। ਕੁਛ ਨਾ ਕੁਛ ਤਾਂ ਲੈ ਕੇ ਹਟਣਗੇ ਅੱਜ ਨਾ ਇਹ।
ਇਹ ਖਾਣਾ ਟੌਲੀ ਚਾਹੀਦੀ ਆਪਾਂ ਨੂੰ।
ਹਾਂ।
ਮੈਂ ਤਾਂ ਬੈਂਡਡ ਲਈਆਂ ਬੀਬੀ ਮੇਰੀ ਤੇ ਨਾ ਮਾੜਾ ਕੁ ਵੀ ਕੋਈ ਐ ਵੱਜ ਜੇ, ਉਹਦੇ ਬਲੱਡ ਨਿਕਲ ਜਾਂਦਾ ਵਿਚਾਰੀ ਦੇ। ਮੈਨੂੰ ਬਹੁਤ ਬੀਬੀ ਤੇ ਆਉਂਦਾ।
ਕਹਿੰਦੇ ਸਮੇਂ ਦਾ ਪਹੀਆ ਹਮੇਸ਼ਾ ਚੱਲਦਾ ਰਹਿੰਦਾ ਹੈ। ਇਹ ਮੇਰੀ ਜ਼ਿੰਦਗੀ ਦੇ ਪਹਿਲੇ ਗੁਲਾਬ ਨੇ ਜੋ ਮੈਨੂੰ ਕਿਸੇ ਨੇ ਦਿੱਤੇ ਨੇ। ਅੱਜ ਤੱਕ ਮੈਨੂੰ ਕਦੇ ਗੁਲਾਬ ਨਹੀਂ ਮਿਲਿਆ ਤੇ ਹਮੇਸ਼ਾ ਸੋਚਦੀ ਹੁੰਨੀ ਆ, ਜੇ ਸਮਾਂ ਉਹ ਨਹੀਂ ਰਿਹਾ ਤਾਂ ਸਮਾਂ ਇਹ ਵੀ ਨਹੀਂ ਰਹੂਗਾ। ਜੇ ਅੱਜ ਦੁੱਖ ਆ ਤੇ ਕੱਲ ਨੂੰ ਸੁੱਖ ਆਉਣਾ ਲਾਜ਼ਮੀ ਆ। ਸੋ ਇਸ ਲਈ ਪਰੇਸ਼ਾਨ ਨਾ ਹੋਇਆ ਕਰੋ, ਦਿਲ ਦੁਖੀ ਨਾ ਕਰਿਆ ਕਰੋ। ਸਮੇਂ ਦਾ ਪਹੀਆ ਚੱਲਦਾ ਰਹਿਣ ਦਿਓ ਤੇ ਆਪਣੇ ਲਈ ਜ਼ਿੰਦਗੀ 'ਚ ਖੁਸ਼ੀਆਂ ਦੀ ਉਮੀਦ ਕਦੇ ਨਾ ਛੱਡੋ।
ਲਓ ਜੀ, ਲੋਕੇਸ਼ਨ ਚੈੱਕ ਕਰੋ ਧਰਮਕੋਟ ਸਾਡਾ। ਤੇ ਭਾ ਕੀ ਹਾਲ ਚਾਲ ਹੈ ਜੀ? ਮੁਬਾਰਕਾਂ ਜੀ ਤੁਹਾਨੂੰ। ਤੇ ਇਹ ਆਪਣੇ ਲੋਕੇਸ਼ਨ ਧਰਮਕੋਟ ਦੇ ਵਿੱਚ ਆਪਣੀ ਜਿਹੜੀ ਚੁੰਗੀ ਆ, ਚੁੰਗੀ ਪੈਂਦੀ ਨਾ?
ਚੁੰਗੀ ਪੈਂਦੀ।
ਦੱਸ ਸਹੀ ਲੋਕੇਸ਼ਨ ਤੂੰ ਦੱਸ।
ਚੁੰਗੀ ਤੋਂ ਮੁੜਦੇ ਜਦੋਂ ਕੋਟ ਰੋਡ ਤੇ, ਉਹਦੇ ਉੱਤੇ ਨਾਲ ਹੀ ਤੁਹਾਨੂੰ ਦੇਖ ਜਾਣਾ। ਜੇ ਅੰਦਰ ਨੂੰ ਆਉਣਾ ਚੁੰਗੀ ਤੋਂ, ਜਿੱਥੇ ਲਿਖਿਆ ਸਾਡਾ ਸੋਹਣਾ ਧਰਮਕੋਟ, ਉਤੋਂ ਅੰਦਰ ਨੂੰ ਆ ਗਏ ਜੇ ਨਾਲ ਹੀ।
ਹਾਂ ਹਾਂ ਬਾਕੀ ਲੋਕੇਸ਼ਨ ਪਾਤੀ ਹੋਣੀ ਆਪਾਂ, ਲੋਕੇਸ਼ਨ ਅਪਡੇਟ ਆ। ਤੇ ਜੇ ਮੰਨ ਲਓ ਕਿਸੇ ਨੇ ਦੀ ਫਰੈਂਚਾਈਜ਼ੀ ਲੈਣੀ ਹੋਵੇ? ਹਾਂ, ਦੱਸੋ ਦੱਸੋ।
9342000010।
ਇਹਦੀ ਫਰੈਂਚਾਈਜ਼ੀ ਦੇ ਓਨਰ ਸਾਹਮਣੇ ਬੈਠੇ ਆ ਤੇ ਇਹਨਾਂ ਨਾਲ ਟਾਕ ਕਰਨੀ ਤੁਸੀਂ। ਇਹਨਾਂ ਦੀ ਆਈਡੀ ਮੈਂਸ਼ਨ ਆ, ਇਹਨਾਂ ਦਾ ਨੰਬਰ ਮੈਂਸ਼ਨ ਆ। ਤੇ ਇਹ ਜਿਹੜਾ ਇਹ ਮੇਰੇ ਹਿਸਾਬ ਨਾਲ ਆਪਣਾ ਹੋਊਗਾ 80 ਪਲੱਸ 84 ਹੋ ਗਏ, ਮਤਲਬ ਅੱਜ 84 ਹੋ ਗਏ ਆ।
ਚੱਲੀ ਜਾਣਾ।
ਸੈਂਚਰੀ ਦੇ ਨੇੜੇ ਆ। ਤੇ ਜੇ ਸੈਂਚਰੀ ਹੋ ਚੱਲੀ ਕੋਈ ਗੱਲਬਾਤ ਹੈ ਆ ਨਾ ਜੇ ਸਰਚ ਕਰ ਲਿਓ, ਫਰੈਂਚਾਈਜ਼ੀਆਂ ਦਾ ਪਤਾ ਲੱਗ ਜਾਣਾ ਨਾ। ਫਰਮ ਰਜਿਸਟਰਡ ਆਪਣੀ। ਜਦੋਂ ਅਸੀਂ ਦੋਵੇਂ ਭਰਾ ਨਿੱਕੇ ਹੁੰਦੇ ਸੀ ਤੇ ਅਸੀਂ ਅਕਸਰ ਹੀ ਕਿਸੇ ਪਿੰਡ ਜਾਣਾ ਜਾਂ ਕਿਸੇ ਰਿਸ਼ਤੇਦਾਰੀ 'ਚ ਜਾਣਾ ਤੇ ਅਕਸਰ ਹੀ ਦੋ ਮੰਜ਼ਲਾਂ ਵਾਲਾ ਘਰ ਵੇਖਣਾ, ਤਿੰਨ ਵਾਲਾ ਘਰ ਵੇਖਣਾ ਤੇ ਬੜਾ ਦਿਲ ਨੂੰ ਹੋਣਾ, ਯਾਰ ਆਪਾਂ ਵੀ ਵੱਡੇ ਹੋ ਕੇ ਨਾ ਐਵੇਂ ਦਾ ਹੀ ਘਰ ਪਾਵਾਂਗੇ। ਉਹ ਘਰ ਨੂੰ ਵੇਖ ਕੇ ਖੁਸ਼ ਹੋਈ ਜਾਣਾ। ਤੇ ਅੱਜ ਬਾਬੇ ਨੇ ਇੰਨੀ ਮਿਹਰ ਕੀਤੀ, ਆਪਾਂ ਵੀ ਦੋ ਮੰਜ਼ਲਾ ਘਰ ਪਾ ਰਹੇ ਆ। ਤੇ ਬਾਕੀ ਇਹ ਜਿਹੜੀ ਖੁਸ਼ੀ ਆ ਬਿਆਨ ਨਹੀਂ ਕੀਤੀ ਜਾ ਸਕਦੀ। ਬਾਕੀ ਜਿਹੜਾ ਵੀਰ, ਸਾਰਿਆਂ ਨੂੰ ਮੇਰੇ ਵੱਲੋਂ ਵਧਾਈਆਂ ਜੀ ਤੁਹਾਨੂੰ, ਸਾਡਾ ਪਹਿਲਾ ਲੈਂਟਰ ਪੈ ਚੁੱਕਾ ਜੀ।